ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਨੂੰ ਵੀ ਪਤਾ ਪਿੱਛੇ ਜੇ ਇੱਕ ਵੱਡਾ ਮੇਲਾ ਹੋਇਆ, ਦੋ ਖਿਡਾਰੀਆਂ ਨੇ ਉੱਥੇ ਟੌਪ ਦੇ ਰਿਕਾਰਡ ਬਣਾਏ ਆ। ਜੋ ਗੇਮ ਦਿਖਾਈ ਆ ਉਹਨਾਂ ਨੇ, ਜਿਹੜੀ ਗੇਮ ਖੇਡੇ ਆ ਮੇਰੇ ਵੀਰੋ, ਦਰਸ਼ਕਾਂ ਨੇ ਸਵਾਦ ਲਿਆ। ਦੋ ਖਿਡਾਰੀਆਂ ਬਾਰੇ ਬੋਲਣ ਦਾ ਮਨ ਕੀਤਾ ਜਿਨ੍ਹਾਂ ਨੇ ਨਾਂ ਉੱਚਾ ਕੀਤਾ ਆਪਣੀ ਕਬੱਡੀ ਦਾ ਮੇਰੇ ਵੀਰੋ। ਉਹ ਦੋਨੇ ਵਧੀਆ ਜਿੰਨਾ ਕਿ ਉਹਨਾਂ ਨੇ, ਬਾਕੀ ਤਾਂ ਸਾਰੇ ਖਿਡਾਰੀ ਵਧੀਆ ਖੇਡਿਆ, ਰਿਸਪੈਕਟ ਕਰਦੇ ਆ ਸਾਰਿਆਂ ਦੀ, ਪਰ ਉਹਨਾਂ ਨੇ ਜੋ ਗੇਮ ਦਿਖਾਈ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਅਗਲੀ ਵੀਡੀਓ ਵੀ ਇੱਕ ਵਧੀਆ ਖਿਡਾਰੀ ਬਾਰੇ ਬੋਲਾਂਗੇ ਫਿਰ। ਕਿਸ ਖਿਡਾਰੀ ਬਾਰੇ ਦੱਸਣਾ ਚਾਹੀਦਾ ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ, ਅਗਲੀ ਵੀਡੀਓ ਕਿਸ ਤੇ ਆਵੇ। ਬਾਕੀ ਮੇਰੇ ਵੀਰੋ, amba Sur singh ਤੇ shillu ਹਰਿਆਣੇ ਵਾਲਾ, ਦੋਨੇ ਹੀ ਪੰਜਾਬ ਤੇ ਹਰਿਆਣੇ ਦੇ ਆਪਾਂ ਕਹੀਏ ਮੇਰੇ ਵੀਰੋ ਟੌਪ ਦੇ ਰੇਡਰ ਤੇ ਜਾਫੀ ਆ, ਹਰ ਇੱਕ ਜਾਣਦੇ ਆ। ਮੈਨੂੰ ਲੱਗਦਾ ਵੀ ਬੱਚਾ ਬੱਚਾ ਕੀ ਗੋਰੇ ਗੋਰੇ ਵੀ ਫੈਨ ਹੋਣਗੇ ਮੇਰੇ ਵੀਰੋ ਅੰਬੇ ਤੇ ਸ਼ੀਲੂ ਦੀ ਗੇਮ ਦੇ। ਸੋ ਅੰਬੇ ਨੇ ਜੋ ਰੇਡਾਂ ਪਾਈਆਂ, ਮੇਰੇ ਖਿਆਲ ਨਾਲ 5-6 ਘੰਟਿਆਂ ਦੇ ਵਿੱਚ ਹੀ ਮੇਰੇ ਵੀਰੋ ਇਹ ਰਿਕਾਰਡ ਬਣੇ ਆ ਵੀ ਇੱਕ ਦਿਨ ਦੇ ਵਿੱਚ ਵੀ ਨਹੀਂ, ਮੈਂ ਤਾਂ ਕਹਿੰਦਾ ਵੀ 6 ਘੰਟਿਆਂ 'ਚ ਸ਼ੀਲੂ ਨੇ ਲੱਖਾਂ ਦੇ ਇਨਾਮ ਜਿੱਤੇ ਆ, ਫੋਰਡ ਟਰੈਕਟਰ, ਹਾਰਲੇ ਤੇ ਇੱਕ ਬੁਲਟ ਮੋਟਰਸਾਈਕਲ ਮੇਰੇ ਵੀਰੋ। ਇਹ ਵੀ ਕਦੇ ਕਦੇ ਹੀ ਹੁੰਦਾ ਤੇ 20 ਸਾਲ ਦੀ ਉਮਰ 'ਚ ਇੰਨਾ ਕੁਛ ਜਿੱਤਣਾ, ਇਹ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਮੇਰੇ ਵੀਰੋ। ਅੰਬੇ ਨੇ ਕਰੋੜ ਦੇ ਲਗਭਗ ਇਨਾਮ ਜਿੱਤ ਲਿਆ, ਲਗਭਗ ਕਰੋੜ ਤੱਕ ਰੁਪਈਆ ਜਿੱਤਿਆ। ਆਪਾਂ ਕਹੀਏ ਰੇਂਜ ਰੋਵਰ ਸਨਮਾਨ 'ਚ KTM ਤੇ ਮੇਰੇ ਵੀਰੋ ਹਾਰਲੇ ਜਿੱਤਿਆ ਮੁੰਡੇ ਨੇ 6 ਘੰਟਿਆਂ 'ਚ ਹੀ। ਇਹਨੇ ਵੀ ਮੇਰੇ ਵੀਰੋ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ ਵੀ ਇੱਕ ਦਿਨ 'ਚ ਹੀ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਕਿਸੇ ਖਿਡਾਰੀ ਲਈ ਸੌਖੀ ਗੱਲ ਨਹੀਂ ਹੁੰਦੀ। ਇਹਨਾਂ ਦੋਨਾਂ ਭਰਾਵਾਂ ਨੇ ਕਮਾਲ ਦੀ ਗੇਮ ਦਿਖਾਈ ਆ। ਤੁਹਾਨੂੰ ਕਿੱਦਾਂ ਦੇ ਲੱਗਦੇ ਆ ਇਹ ਖਿਡਾਰੀ, ਤੁਸੀਂ ਵੀ ਦੱਸ ਸਕਦੇ ਹੋ। ਦੋਨੇ ਭਰਾਵਾਂ ਦੇ ਹੀ ਦਿਲ ਤੋਂ ਫੈਨ ਆ, ਦੋਨਾਂ ਨੂੰ ਹੀ ਰਿਸਪੈਕਟ ਆ ਮੇਰੇ ਵੀਰੋ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਇਹਨਾਂ ਚੋਬਰਾਂ ਨੇ ਕਮਾਲ ਕੀਤੀ ਹੋਈ ਆ ਤੇ ਅਗਲੀ ਵੀਡੀਓ ਕਿਸ ਤੇ ਪਾਗੇ ਉਹ ਵੀ ਤੁਸੀਂ ਦੱਸ ਸਕਦੇ ਹੋ। ਨਵੀਂ ਵੀਡੀਓ ਲੈ ਕੇ ਮਿਲਦੇ ਆ, ਧੰਨਵਾਦ।